ਸਰ, ਇੱਕ ਤੁਹਾਡੀ ਫਿਲਮ ਆ ਰਹੀ, ਪ੍ਰਮੋਸ਼ਨ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ, ਕਿੱਥੇ ਆਏ ਹੋ?
ਜੀ, ਮੈਂ ਹਾਂ ਸੈਕੰਡ ਸੋਢੀ ਤਾਰਕ ਮਹਿਤਾ ਦਾ ਉਲਟਾ ਚਸ਼ਮਾ ਤੇ ਆਪਣੀ ਫਿਲਮ ਆ ਰਹੀ ਹੈ ਜੀ ਯੂਪੀ ਵਾਲੇ ਜੱਟ ਕਨੇਡਾ ਵਾਲੇ ਭਈਏ, ਤੇ ਅੱਜ ਅਸੀਂ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਲੁਧਿਆਣਾ ਆਏ ਹਾਂ ਜੀ। ਬਸ ਥੋੜਾ ਜਿਹਾ ਵੇਟ, ਬਹੁਤ ਜਲਦੀ O T T sector ਤੇ ਫਿਲਮ ਰਿਲੀਜ਼ ਹੋਏਗੀ ਜੀ।
ਅ, ਫਿਲਮ 'ਚ ਕੀ ਕਿਰਦਾਰ ਆ ਤੁਹਾਡਾ ਤੇ ਕੀ ਫਿਲਮ ਕੀ ਮੈਸੇਜ ਕੀ ਹੈ?
ਕੀ ਖਾਸ ਕੀ ਆ ਜੀ ਫਿਲਮ ਦੇਖਣ ਲਈ ਜਿਹੜੇ ਤੁਸੀਂ ਅਪੀਲ ਕਰ ਰਹੇ ਹੋ, ਕੀ ਖਾਸ ਹੈਗਾ?
ਹਾਂਜੀ, ਇਹ ਪਹਿਲੀ ਵਾਰ ਪੰਜਾਬੀ ਸਿਨੇਮਾ ਦੇ ਜੋ ਅੱਜ ਤੱਕ ਭੰਡਗਿਰੀ ਚੱਲੀ, ਉਸ ਤੋਂ ਪਹਿਲੀ ਵਾਰ ਕੋਈ ਪੰਜਾਬ ਦੇ ਮੁੱਦੇ ਤੇ ਫਿਲਮ ਬਣੀ ਆ ਤੇ ਦਿਖਾਇਆ ਇਹ ਗਿਆ ਆ ਕਿ ਜਿਵੇਂ ਪੰਜਾਬ ਦੇ ਲੋਕ ਅੰਨ੍ਹੇਵਾਹ ਵਿਦੇਸ਼ਾਂ 'ਚ ਭੱਜੇ ਜਾ ਰਹੇ ਆਪਣੀਆਂ ਜ਼ਮੀਨਾਂ ਛੱਡ ਛੱਡ ਕੇ, ਤੇ ਉਹ ਇੱਥੇ ਕੰਮ ਕਰੋ, ਨਹੀਂ ਤਾਂ ਇਹ ਜ਼ਮੀਨਾਂ ਜਾਂਦੀਆਂ ਰਹਿਣਗੀਆਂ। ਇਹ ਸੁਚੇਤ ਕੀਤਾ ਜੀ ਅਸੀਂ ਆਪਣੇ ਪੰਜਾਬ ਦੇ ਲੋਕਾਂ ਨੂੰ।
ਕੀ ਲੱਗਦਾ ਤੁਹਾਨੂੰ ਕਿ ਇਸ ਫਿਲਮ ਦੇਖਣ ਤੋਂ ਬਾਅਦ ਲੋਕਾਂ 'ਚ, ਪੰਜਾਬ ਦੇ ਲੋਕਾਂ 'ਚ ਖਾਸ ਕਰਕੇ ਪ੍ਰਭਾਵ ਪਊਗਾ ਕੋਈ?
ਦੇਖੋ ਜੀ, ਮੈਂ ਇੱਕ ਕਲਾਕਾਰ ਹਾਂ, ਕਲਾ ਦੇ ਜ਼ਰੀਏ ਮੈਂ ਆਪਣੇ ਲੋਕਾਂ ਨੂੰ ਸੁਚੇਤ ਕਰਨਾ ਮੇਰਾ ਧਰਮ ਆ ਤੇ ਜ਼ਰੂਰ ਇਫੈਕਟ ਪਏਗਾ ਜੀ, ਜ਼ਰੂਰ ਪ੍ਰਭਾਵ ਪਵੇਗਾ ਜੀ।
ਕੀ ਕਲਾਕਾਰ ਕਿਹੜੇ ਕਿਹੜੇ ਖਾਸ ਨੇ ਇਹਦੇ ਵਿੱਚ ਜਿਹੜੇ ਕਿ
ਅਸੀਂ ਸਾਰੇ ਨਵੇਂ ਆ ਜੀ, ਸਾਰੇ ਨਵੇਂ, ਕਿਉਂਕਿ O T T sector ਜਿਹੜੇ ਪੁਰਾਣੇ ਕਲਾਕਾਰ ਆ ਨਾ, ਉਹਨਾਂ ਨੂੰ ਜ਼ਿਆਦਾ ਚੱਕ ਨਹੀਂ ਰਿਹਾ, ਕਿਉਂਕਿ ਉਹ ਇੱਕਦਮ ਨਾ ਜਿਵੇਂ ਇੰਨਾ ਜ਼ਿਆਦਾ ਘਿਸ ਪਿਟ ਚੁੱਕੇ, ਔਰ ਪੰਜਾਬੀਆਂ ਨੂੰ ਤਾਂ ਬਿਲਕੁਲ ਨਹੀਂ ਚੱਕ ਰਿਹਾ, ਕਿਉਂਕਿ ਉਹੀ ਛਣਕਾਟਾ, ਉਹੀ ਛਣਕਾਟਾ, ਵਾਰ-ਵਾਰ ਉਹੀ ਡਾਇਲਾਗ ਵਾ, ਤੇ ਲੋਕ ਨਾ ਅਵੋਇਡ ਹੋ ਗਏ ਸਿਨੇਮਾ ਤੋਂ, ਇਹਨਾਂ ਲੋਕਾਂ ਤੋਂ।
ਨਵੇਂ?
ਕਿੰਨੇ
ਕੀ ਲੱਗਦਾ ਤੁਹਾਨੂੰ ਕਿ ਬਈ ਇੰਡਸਟਰੀ ਦੇ ਵਿੱਚ ਕਿਹੜੇ ਕੰਟੈਂਟਾਂ ਤੇ ਫਿਲਮ ਬਣਨੀ ਚਾਹੀਦੀ ਆ ਜਿਹੜੀ ਇਸ ਟੈਲੀਫਿਲਮ 'ਚ ਤੁਸੀਂ ਕਹਿਣਾ ਦਿਖਾਣਾ ਚਾਹੁੰਦੇ ਹੋ?
ਬਿਲਕੁਲ ਜੀ, ਪੰਜਾਬ ਵਿੱਚ ਤਾਂ ਪੰਜਾਬੀ ਸਿਨੇਮਾ ਵਿੱਚ ਤਾਂ ਜਿਵੇਂ ਪੰਜਾਬ ਦੇ ਲੋਕ ਡਾਕਟਰ ਬਣਨ, ਇੰਜੀਨੀਅਰ ਬਣਨ, I S I P S officer ਬਣਨ, ਤਾਂ ਬਹੁਤ ਸਾਰੇ ਜਿਹੜੇ ਆ ਕੰਟੈਂਟ ਆ, ਨਸ਼ੇ ਦਾ ਕੰਟੈਂਟ ਆ, ਫਿਰ ਜਿਹੜੀ ਸਾਡੀ ਖੇਤੀ ਪਛੜ ਗਈ ਉਹ ਕੰਟੈਂਟ ਆ। ਹਾਂਜੀ, ਲੋਕਾਂ ਦਾ ਪਿੰਡਾਂ 'ਚ ਲਾਈਫ ਸਟਾਈਲ ਉਹੀ ਪੁਰਾਣਾ ਚਾਲੀ ਪੰਜਾਹ ਸਾਲ ਆ, ਉਹ ਲੇਟੈਸਟ ਚੱਲ ਰਿਹਾ, ਉਹ ਉਹ ਜਿਹੜਾ ਵਾ ਉਹ ਬਦਲਿਆ ਜਾਵੇ। ਹਾਂਜੀ, ਬਹੁਤ ਸਾਰੇ ਕੰਟੈਂਟ ਨੇ ਬਹੁਤ, ਪਰ ਇਹ ਕਿ ਜੋ ਪੰਜਾਬੀ ਸਿਨੇਮਾ ਸੀ ਇਹਨਾਂ ਦੇ ਦਿਖਾਉਣ ਦਾ ਗੁਰਦਾ ਹੀ ਹੈ ਨਹੀਂ ਵਿੱਚ, ਤੇ ਇਸ ਵਾਸਤੇ ਸਿਨੇਮਾ ਪਛੜ ਗਿਆ ਤੇ ਲੋਕ ਸਿਨੇਮੇ ਨੂੰ ਅਵੋਇਡ ਕਰ ਗਏ।
ਅੱਜ ਅੱਜ
ਤੁਸੀਂ ਕਿੰਨੇ ਕਿੰਨੇ ਤੁਸੀਂ ਕਿੰਨੇ ਕਿੰਨੇ ਕਿਹੜੇ ਕਿਹੜੇ ਸਿਰੇ ਕੰਮ ਕੀਤਾ ਤੇ ਕਿੱਥੇ ਕੰਮ ਕੀਤਾ ਤੁਸੀਂ?
ਹਾਂਜੀ, ਮੈਂ ਜੀ ਦਸ ਸਾਲ ਤਾਂ ਹੈਦਰਾਬਾਦ ਲਾਇਆ ਫਿਲਮ ਮੇਕਿੰਗ ਸਿੱਖਣ ਵਾਸਤੇ। ਬਾਕੀ ਐਜ਼ ਏ ਐਕਟਰ ਫਿਲਮਾਂ ਕਾਫੀ ਕੀਤੀਆਂ, ਹੌਲੀਡੇ, ਉਹ ਕਿਆ ਸੁਪਰ ਕੂਲ ਹੈ ਹਮ ਆ, ਟੀ ਵੀ ਸ਼ੋਅ ਮੈਂ ਪੰਜ ਕੀਤੇ ਆ ਜੀ। ਸਬ ਟੀ ਵੀ 'ਤੇ ਦੋ ਹਜ਼ਾਰ ਛੇ 'ਚ ਕੀਤਾ ਸੀ ਲੋ ਹੋ ਗਈ ਪੂਜਾ ਇਸ ਘਰ ਕੀ, ਸੰਤਾਨ ਕੀਤਾ ਸੀ ਸਟਾਰ ਪਲੱਸ 'ਤੇ, ਆ ਪਾਪੜ ਪੌਲ ਕੀਤਾ ਜੀ, ਤਾਰਕ ਮਹਿਤਾ ਦਾ ਉਲਟਾ ਚਸ਼ਮਾ ਕੀਤਾ ਜੀ, ਕਾਲੀ ਇੱਕ ਅਗਨੀ ਪ੍ਰੀਖਿਆ ਆਸ਼ੂਤੋਸ਼ ਰਾਣਾ ਨਾਲ ਕੀਤਾ ਸੀ ਜੀ ਸਟਾਰ ਪਲੱਸ 'ਤੇ।
ਤੇ ਪੰਜਾਬੀ ਥੀਏਟਰ ਕਿੱਦਾਂ ਤੁਹਾਨੂੰ ਇੱਦਾਂ ਲੱਗਿਆ ਕਿ ਕਿੱਦਾਂ ਦਾ ਕੀ?
ਨਹੀਂ ਜੀ, ਮੈਂ ਜ਼ਿਆਦਾ ਨਾ ਮੁੰਬਈ ਤੇ ਹੈਦਰਾਬਾਦ, ਕੁਛ ਚੇਨਈ ਉੱਧਰ ਰਿਹਾ, ਪੰਜਾਬ 'ਚ ਮੇਰਾ ਘੱਟ ਹੀ ਗੇੜਾ ਲੱਗਾ। ਇਹ ਤਾਂ ਮੈਂ ਦੋ ਹਜ਼ਾਰ ਸੋਲਾਂ ਜਦੋਂ ਆਇਆ ਆ ਫਿਲਮ ਮੇਕਿੰਗ ਸਿੱਖ ਕੇ, ਤਾਂ ਮੈਂ ਤੇ ਆਪਣੀਆਂ ਸਕ੍ਰਿਪਟਾਂ ਲੈ ਕੇ ਪ੍ਰੋਡਿਊਸਰਾਂ ਦੇ ਪਿੱਛੇ ਪਿੱਛੇ ਭੱਜਾ, ਪਰ ਉਹਨਾਂ ਨੂੰ ਪ੍ਰੋਡਿਊਸਰਾਂ ਨੂੰ ਕੋਈ ਉਹ ਨਹੀਂ ਹੈਗਾ ਕਿ ਆਪਾਂ ਆਪਣੇ ਪੰਜਾਬ ਦੇ ਕਿਸੇ ਮੁੱਦੇ 'ਤੇ ਫਿਲਮ ਬਣਾਈਏ। ਉਹ ਛਣਕਾਟਾ ਹੀ ਵਾ, ਉਹਨਾਂ ਦੇ ਛਣਕਾਟੇ ਦਾ ਹੀ ਬੁਖਾਰ ਚੜ੍ਹਿਆ ਹੋਇਆ ਸੀ, ਤੇ ਉਹ ਫਿਰ ਮੈਂ ਦੋ ਤਿੰਨ ਸਾਲ ਭੱਜ ਦੌੜ ਕੇ ਘਰ ਬਹਿ ਗਿਆ। ਹੁਣ O T T ਆਇਆ ਆ, O T T ਨਵੀਆਂ ਚੀਜ਼ਾਂ ਮੰਗਦਾ ਆ, ਤੇ ਇਸ ਵਾਸਤੇ ਫਿਰ ਹੁਣ ਮੌਕਾ ਸਾਹਮਣੇ ਤੇ ਅਸੀਂ।
ਦੇਖੋ, ਆਪਾਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਫਿਲਮ ਇੱਕ ਵਾਰ ਤੁਸੀਂ ਦੇਖੋ। ਫਿਲਮ ਦੇ ਵਿੱਚ ਇਹ ਹੈ ਕਿ ਜੇ ਤੁਸੀਂ ਬਾਹਰ ਜਾ ਰਹੇ ਹੋ ਆਪਣੀ ਜ਼ਮੀਨਾਂ ਛੱਡ ਕੇ, ਪਿੱਛੋਂ ਤੁਹਾਡੇ ਪੰਜਾਬ ਦਾ ਕੀ ਹਾਲ ਹੋ ਰਿਹਾ, ਲੋਕ ਤੁਹਾਡੇ ਘਰਾਂ 'ਤੇ ਕਬਜ਼ੇ ਕਰ ਰਹੇ ਆ। ਹੁਣ ਅੱਜ ਦੇਖੋ ਕਿ ਸਾਡੇ ਪੰਜਾਬ ਪੁਲਿਸ ਨੂੰ, ਪੰਜਾਬ ਪੁਲਿਸ ਦੇ ਬੰਦੇ ਨੂੰ ਕੁੱਟਿਆ ਗਿਆ, ਪੰਜਾਬ ਪੁਲਿਸ ਨੂੰ ਸ- ਸਮਰਾਲਾ ਚੌਂਕ ਦੇ ਵਿੱਚ। ਹਜੇ ਤੱਕ ਆਪਾਂ ਡੀ ਸੀ ਸਾਹਿਬ ਕੋ, ਕਮਿਸ਼ਨਰ ਸਾਹਿਬ ਕੋ, ਡੀ ਜੀ ਪੀ ਸਾਹਿਬ ਕੋ ਮੰਗ ਕਰਦੇ ਹਾਂ, ਉਹਨਾਂ ਬੰਦੇ 'ਤੇ ਪਰਚੇ ਕੀਤੇ ਜਾਣ, ਕਿਉਂਕਿ ਜੇ ਪੰਜਾਬ ਪੁਲਿਸ ਆ ਸਾਡੀ ਰਕਸ਼ਾ ਵਾਸਤੇ ਹੈ, ਠੀਕ ਆ। ਬਾਕੀ ਇਹ ਤੁਸੀਂ ਫਿਲਮ ਦੇਖੋ, ਇਹਨਾਂ ਨੇ ਬਹੁਤ ਵਧੀਆ ਫਿਲਮ ਬਣਾਈ ਹੈ। ਬਾਕੀ ਮੈਂ ਨਹੀਂ ਦੇਖੀ ਉਸ ਜੀ ਫਿਲਮ।
ਤੁਹਾਡੇ ਕਿੰਨੇ ਪ੍ਰੋਜੈਕਟ ਆ ਰਹੇ ਹੁਣ ਤੁਹਾਡੇ?
ਮੇਰਾ ਪ੍ਰੋਜੈਕਟ ਨਸ਼ੇ ਦਾ ਨਸ਼ਾ, ਮ, ਹਾਏ ਮੈਨੂੰ ਨ- ਲੱਗ ਗਿਆ ਨਸ਼ਾ, ਫਿਲਮ ਦਾ ਨਾਂ ਹੀ ਨਸ਼ਾ ਵਾ। ਨਸ਼ਾ ਫਿਲਮ ਦਾ ਨਾਮ। ਜਿਹਦਾ ਮੈਨੂੰ ਸ਼ੌਂਕ ਹੁੰਦਾ ਸੋਹਣੇ ਸੋਹਣੇ ਕੱਪੜੇ ਪਾਉਣ ਦਾ, ਮੈਂ ਲੋਕਾਂ ਤੋਂ ਵਿਆਜ 'ਤੇ ਪੈਸੇ ਫੜ ਕੇ ਕੱਪੜੇ ਪਾਉਂਦਾ, ਐਂਡ 'ਤੇ ਮੇਰੇ ਤੋਂ ਕੁਛ ਹੁੰਦਾ ਨਹੀਂ ਅਤੇ ਮੈਂ ਆਪਣੇ ਆਪ ਨੂੰ ਖਤਮ ਕਰ ਲੈਂਦਾ। ਮੈਂ ਵੱਡੇ ਵੱਡੇ ਸੁਪਨੇ ਦੇ ਕਿ ਇੱਕ ਨਸ਼ਾ ਹੁੰਦਾ, ਕਦੀ ਕੁਛ ਖਾਣ ਪੀਣ ਦਾ, ਕਦੀ ਨਸ਼ਾ ਕੋਈ ਹੁੰਦਾ, ਕਦੀ ਸ਼ਰਾਬ ਪੀਂਦਾ ਮੈਂ, ਕਦੀ ਹਰ ਇੱਕ ਤਰੀਕੇ ਦੇ ਨ- ਨਸ਼ੇ ਉੱਤੇ ਫਿਲਮ ਹੀ ਸੀਰੀਅਲ ਚੱਲ ਰਿਹਾ ਵੱਡਾ।
ਨਹੀਂ ਲੱਗਦਾ ਨਹੀਂ ਕਿ ਪੰਜਾਬ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਹੋਰ ਤਰੀਕੇ ਨਾਲ ਦੇਖਿਆ ਜਾ ਰਿਹਾ ਔਰ ਤੁਸੀਂ ਹੋਰ ਤਰੀਕੇ ਨਾਲ ਦੇਖ ਰਹੇ ਹੋ?
ਨਹੀਂ, ਮੈਂ ਤਾਂ ਦੇਖੋ ਆਪਾਂ ਤਾਂ ਲੋਕਾਂ ਨੂੰ ਸੱਚਾਈ ਦਿਖਾਈ ਹੈ ਜੀ, ਠੀਕ ਆ, ਜੋ ਸਾਡੇ ਨਾਲ ਹੋ ਰਿਹਾ। ਅੱਜ ਤੱਕ ਕੋਈ ਮਹਿੰਗਾਈ ਦੇ ਖਿਲਾਫ ਨਹੀਂ ਬੋਲ ਰਿਹਾ ਹੈ। ਉਹੀ ਫਿਲਮਾਂ ਪੰਜਾਬੀ ਚੱਲਦੀਆਂ, ਮਾੜੇ ਛੋਟੇ ਕਲਾਕਾਰ ਨੂੰ ਤਾਂ ਅੱਗੇ ਵਧਣ ਨਹੀਂ ਦਿੰਦੇ, ਵੱਡੇ ਕਲਾਕਾਰ ਉਹਨੂੰ ਠੁੱਡ ਮਾਰ ਕੇ ਪਾਸੇ ਕਰ ਦਿੰਦੇ ਵੀ ਤੂੰ ਚੱਲ ਪਰੇ ਹੈਂ। ਇਹ ਬੰਦਿਆਂ ਨੇ ਛੋਟੇ ਛੋਟੇ ਕਲਾਕਾਰਾਂ, ਦੇਖੋ ਸਾਡੇ ਨਵੇਂ ਕਲਾਕਾਰ ਆਏ, ਇਹਨਾਂ ਨੂੰ ਆ ਭਾਜੀ ਨੇ ਹਰ ਕਿਸੇ ਬੰਦੇ ਨੂੰ ਪ੍ਰਮੋਟ ਕੀਤਾ, ਇਹਨਾਂ ਨੇ ਸੋਢੀ ਭਾਈ ਨੇ ਵੀ ਪ੍ਰਮੋਟ ਕੀਤਾ। ਹੁਣ ਆਪਾਂ ਫਿਲਮ ਕੀਤੀ ਇੱਕ ਪ੍ਰਾਹੁਣਾ ਭੱਜ ਗਿਆ, ਉਹਦੇ ਵਿੱਚ ਮੇਰਾ ਰੋਲ ਹੈ, ਠੀਕ ਹੈ, ਉਹਦੇ ਵਿੱਚ ਮੈਂ ਆਪਣਾ ਰੋਲ ਕੀਤਾ। ਹੁਣ ਜਿਹੜੀ ਇਹ ਫਿਲਮ ਹੈ, ਇਹ ਇਹਨਾਂ ਨੇ ਫਿਲਮ ਚੌਪਾਲ 'ਤੇ ਪਾਉਣੀ ਹੈ ਅਤੇ ਉਹ ਦੇਖ ਕੇ ਤੁਸੀਂ ਲੋਕਾਂ ਨੂੰ ਦੱਸਣਾ, ਲੋਕੀ ਫੈਸਲਾ ਕਰਨ ਯਾਰ ਇਸ ਗੱਲ ਦਾ।
ਡਨ।
ਬਾਕੀ ਰੱਬ ਦੇ ਬੰਦੇ ਆ ਸਾਰੇ।
ਕਦੋਂ ਰਿਲੀਜ਼ ਹੋਣੀ ਹੈ ਫਿਲਮ?
ਇਹ ਫਿਲਮ ਕਦੋਂ ਰਿਲੀਜ਼ ਹੋਣੀ ਸਰ?
ਇਹ ਜੀ ਮਹੀਨੇ ਦੇ ਵਿੱਚ ਵਿੱਚ ਪੋਸਟ ਹੋ ਜਾਏਗਾ।
ਇੱਕ ਮਹੀਨੇ ਦੇ ਵਿੱਚ ਪੋਸਟ ਹੋਏਗੀ। ਅਤੇ ਬਾਕੀ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ, ਜੇ ਸਾਡੇ ਤੋਂ ਕੋਈ ਗਲਤੀ ਹੋਈ ਆਪਾਂ ਸੌਰੀ ਫੀਲ ਕਰ ਸਕਦੇ ਹਾਂ, ਬਸ ਇਹ ਕਰ ਸਕਦੇ ਹਾਂ ਜੀ। ਮਿਹਰਬਾਨੀ।
ਕੈਮਰਾ ਚਲਾਉਣ ਜੀ। ਬਾਈ, ਕੀ ਨਾਮ ਹੈ ਤੁਹਾਡਾ?
ਭਾਈ, ਮੇਰਾ ਨਾਮ ਜਗਤਾਰ ਰਾਏਕੋਟੀ।
ਜੀ ਜੀ, ਕੈਮਰਾ ਦੇਖ ਕੇ, ਕੈਮਰਾ ਦੇਖ ਕੇ।
ਤੇ ਕਿਹੜੀ ਅਹ, ਜਿਹੜੀ ਇਹ ਫਿਲਮ ਲੈ ਕੇ ਆ ਰਹੇ ਹੋ ਤੁਸੀਂ?
ਅਸੀਂ ਦੋ ਇਕੱਠੀਆਂ ਫਿਲਮਾਂ ਲੈ ਕੇ ਆ ਰਹੇ ਹਾਂ ਜੀ। ਇੱਕ ਤਾਂ ਯੂਪੀ ਵਾਲੇ ਜੱਟ ਕਨੇਡਾ ਵਾਲੇ ਭਈਏ, ਇੱਕ ਸਾਡੀ ਬਹੁਤ ਅੱਛੀ ਕਮੇਡੀ ਮੂਵੀ ਆ ਪ੍ਰਾਹੁਣਾ ਭੱਜ ਗਿਆ, ਅਤੇ ਉਹਦੇ ਵਿੱਚ ਸਾਡੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਅਤੇ ਜਿਹੜੀ ਇੱਕ ਸਾਡੇ ਥੋੜ੍ਹੀ ਜਿਹੀ ਮੂਵੀ ਦਾ ਪੰਗਾ ਪੈ ਗਿਆ ਯੂਪੀ ਵਾਲੇ ਜੱਟ ਕਨੇਡਾ ਵਾਲੇ ਭਈਏ ਦਾ, ਅਤੇ ਉਹ ਅਸੀਂ ਸਾਰੀ ਟੀਮ, ਅਸੀਂ ਆਪਣੇ ਕੈਮਰਾਮੈਨ, ਅਸੀਂ ਮੀਡੀਆ ਨਾਲ ਅਸੀਂ ਉਹਦੀ ਗੱਲਬਾਤ ਕਰਨ ਆਏ ਅੱਜ। ਅਤੇ ਸ਼ੂਟਿੰਗ ਸਾਡੀ ਜਿਹੜੀ ਯੂਪੀ ਵਾਲੇ ਜੱਟ ਕਨੇਡਾ ਵਾਲੇ ਭਈਏ, ਉਹ ਸੰਗਰੂਰ ਦੇ ਨੇੜੇ ਤੇੜੇ ਹੋਈ।
ਸ਼ੂਟਿੰਗ ਕਿੱਥੇ ਕਿੱਥੇ ਹੋਈ ਫਿਲਮ ਦੀ ਤੁਹਾਡੀ? ਅੱਛਾ, ਤੇ ਕਿੰਨੇ ਚ Song ਵਗੈਰਾ ਹੈਗੇ, ਕੀ ਹੈ?
Song ਇਹਦੇ ਵਿੱਚ ਜੀ ਇੱਕ ਆ।
ਤੇ ਕਿੰਨਾ ਸਮਾਂ ਲੱਗ ਗਿਆ ਉਹਨੂੰ?
ਇਹਨੂੰ ਲੱਗ ਗਿਆ ਜੀ ਸਾਡੇ ਇੱਕ ਮਹੀਨੇ ਦੇ ਲਗਭਗ ਲੱਗ ਗਿਆ।
ਕੀ ਲੋਕਾਂ ਨੂੰ ਕੀ ਅਪੀਲ ਕਰੋਗੇ ਹੁਣ ਤੁਸੀਂ?
ਅਸੀਂ ਇਹ ਕਹਿੰਦੇ ਵੀ ਫਿਲਮ ਸਾਡੀ ਪੂਰੀ ਦੇਖੋ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਅਤੇ ਫਿਰ ਉਹਦੇ ਵਿੱਚ ਪਤਾ ਲੱਗੇਗਾ। ਜੇ ਉਹ ਕੋਈ ਸਾਡੇ 'ਤੇ ਪਰਚਾ ਕਰ ਰਿਹਾ ਜਾਂ ਕੁਛ ਵੀ ਗੱਲਬਾਤ ਕਰਦੀ ਹੈ, ਇੱਦਾਂ ਦਾ ਨਹੀਂ ਪਤਾ ਲੱਗਣਾ ਜਿੰਨਾ ਤੱਕ ਸਾਡੀ ਫਿਲਮ ਦੇਖੇਗੇ, ਫਿਰ ਪਤਾ ਲੱਗਿਆ। ਫਿਰ ਜੋ ਸਾਡੀ ਗਲਤੀ ਹੋ ਗਈ ਅਸੀਂ ਮੰਨਾਂਗੇ।
ਮੈਸੇਜ ਕੀ ਇਹਦੇ ਵਿੱਚ?
ਮੈਸੇਜ ਇਹ ਹੈ ਵੀ ਤੁਸੀਂ ਸਾਡੀ ਫਿਲਮ ਦੇਖੋ ਅਤੇ ਉਹ ਤੋਂ ਬਾਅਦ ਜੋ ਵੀ ਤੁਸੀਂ ਕੇਸ ਕਰਨਾ ਸਾਡੇ 'ਤੇ ਕਰ ਸਕਦੇ ਹੋ, ਅਸੀਂ ਗਲਤੀ ਮੰਨਾਂਗੇ।
ਅਤੇ ਇੱਕ ਚੀਜ਼ ਹੋਰ,
ਅੱਜ ਸੋਸ਼ਲ ਅੱਜ ਸੋਸ਼ਲ ਮੀਡੀਆ ਤੇ ਜਿਹੜਾ ਦੇਖਿਆ ਜਾਂਦਾ ਹੈ ਕਿ ਫਿਲਮਾਂ ਬਹੁਤ ਰਿਲੀਜ਼ ਹੋ ਰਹੀਆਂ, ਲੇਕਿਨ ਕਿਤੇ ਨਾ ਕਿਤੇ ਜਿਹੜੀ ਸਿਲਵਰ ਸਕਰੀਨ ਆ ਉਹ ਅਲੋਪ ਹੋ ਰਹੀ ਹੈ।
ਬੰਦ ਹੋਣ ਦੀ ਤਦਾਰ ਤੇ ਆ ਜਿਹੜੇ ਸਿਨੇਮਾ ਨੇ, ਕੀ ਲੱਗਦਾ ਤੁਹਾਨੂੰ ਕਿ ਉਹਦੇ ਉੱਤੇ ਵੀ ਕੋਈ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੀਦਾ ਜਿਹਦੇ ਨਾਲ ਉਹਨਾਂ ਨੂੰ ਦੁਬਾਰਾ ਰੋਜ਼ਗਾਰ ਮਿਲ ਸਕੇ?
ਹਾਂਜੀ, ਅਸੀਂ ਕਹਿੰਦੇ ਹਾਂ ਵੀ ਦੁਬਾਰਾ ਤੋਂ ਸਟਾਰਟਿੰਗ ਕੀਤਾ ਜਾਵੇ ਸਾਰਾ ਕੰਮ।
ਠੀਕ।
ਇੱਕ ਆਪਾਂ ਦੁਬਾਰਾ ਕਹਿਣਾ ਚਾਹੁੰਦੇ, ਜਿਹੜਾ ਨਸ਼ਾ ਨਸ਼ਾ ਫਿਲਮ ਹੈ, ਸਾਡੀ ਫਿਲਮ ਚੱਲ ਰਹੀ ਨਸ਼ਾ, ਉਹਦੇ ਵਿੱਚ ਗਾਣਾ ਹੈਗਾ, ਤੈਸ ਮੈਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ, ਵੇਖ ਭਗਤ ਸਿੰਘ ਆ ਕੇ ਤੈਂਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ।
ਨਹੀਂ ਆਉਂਦਾ, ਨਹੀਂ ਆਉਂਦਾ।
ਜਿਹੜੀ ਸ਼ਹੀਦਾਂ ਦੀਆਂ ਕੁਰਬਾਨੀਆਂ ਨੇ ਨਾ, ਉਹਨਾਂ ਉੱਤੇ ਵੀ ਆਪਾਂ ਫਿਲਮ ਬਣਾਵਾਂਗੇ ਜਲਦੀ ਜਲਦੀ। ਔਰ ਜਿਹੜਾ ਆਹ ਫਿਲਮ ਹੈ, ਪਹਿਲਾਂ ਇਹ ਫਿਲਮ ਦੇਖੋ, ਫਿਰ ਨਸ਼ਾ ਸਾਡੀ ਫਿਲਮ ਦੇਖੋ, ਬਹੁਤ ਵੱਡਾ ਸੀਰੀਅਲ ਹੀ ਤਿਆਰ ਹੋ ਰਿਹਾ, ਲਗਾਤਾਰ ਹੀ ਤੁਹਾਨੂੰ ਸੀਰੀਅਲ ਬਾਏ ਸੀਰੀਅਲ ਮਿਲੇਗਾ ਜੀ।
ਠੀਕ।